ਭਰਾਵੋ, ਮੇਰਾ ਨਾਮ ਰਾਕੇਸ਼ ਰਮਨ ਹੈ। ਮੈਂ ਦਿੱਲੀ 'ਚ ਰਹਿੰਦਾ, ਪਰ ਚੰਡੀਗੜ੍ਹ ਨੂੰ ਬਿਲੋਂਗ ਕਰਦਾ ਔਰ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਹਾਂ। ਮੈਂ ਪਿਛਲੇ 3-4 ਸਾਲ ਤੋਂ, 2020 ਤੋਂ ਲੈ ਕੇ ਇਹ ਜਿਹੜਾ ਕਿਸਾਨਾਂ ਦਾ ਅੰਦੋਲਨ ਹੋ ਰਿਹਾ, ਇਹਨੂੰ ਕਵਰ ਕਰ ਰਿਹਾ ਐਜ਼ ਅ ਜਰਨਲਿਸਟ ਔਰ ਆਪਣੀ ਨਿਊਜ਼ ਸਾਈਟ, ਜਿਹੜੀ ਗਲੋਬਲ ਨਿਊਜ਼ ਸਾਈਟ ਹੈ RMN news service, ਉਹਦੇ ਉੱਤੇ ਇਹਦੇ ਬਾਰੇ ਮੈਂ ਵਿੱਚ ਲਿਖ ਰਿਹਾ ਔਰ ਇੱਕ ਐਕਸਕਲੂਸਿਵ ਐਡੀਟੋਰੀਅਲ ਸੈਕਸ਼ਨ ਬਣਾਇਆ Farmers Protest ਦੇ ਉੱਤੇ। ਹੁਣ ਮੈਂ ਅੱਜ ਦੀ ਗੱਲ ਤੁਹਾਡੇ ਨਾਲ ਕਰਨਾ ਚਾਹੁੰਦਾ ਹੈਗਾ ਵਾਂ ਕਿ ਇਹ ਜਿਹੜੇ ਦੋ ਲੀਡਰਸ ਹੈਗੇ ਆ, Dallewal ਔਰ Pandher, ਇਹ 13 ਤਰੀਕ ਤੋਂ ਲੈ ਕੇ ਹੁਣ ਤੱਕ, 13 ਤਰੀਕ ਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਹਾਲੇ ਤੱਕ ਨਹੀਂ ਗਏ। ਔਰ ਉੱਥੇ ਜਿਹੜੀਆਂ ਖਬਰਾਂ ਮੈਂ ਸੁਣ ਰਿਹਾ ਹੈਗਾ ਵਾਂ YouTube videos ਦੇ ਉੱਤੇ, ਉਹਦੇ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ 200 ਤੋਂ 300 ਬੱਚੇ, ਜ਼ਿਆਦਾਤਰ ਬੱਚੇ ਆ ਔਰ ਜਿਹੜੇ ਆਰਡੀਨਰੀ ਫਾਰਮਰਸ ਹੈਗੇ ਆ ਪੰਜਾਬ ਦੇ, ਉਹਨਾਂ ਨੂੰ ਪੁਲਿਸ ਬੜੀ ਬੇਰਹਿਮੀ ਦੇ ਨਾਲ ਗੋਲੀਆਂ ਚਲਾ ਰਹੀ ਹੈ, ਟੀਅਰ ਗੈਸ ਸ਼ੈਲਸ ਛੱਡ ਰਹੀ ਹੈਗੀ ਹੈ, ਵਾਟਰ ਕੈਨਨਸ ਯੂਜ਼ ਕਰ ਰਹੀ ਹੈਗੀ ਹੈ ਔਰ ਕੁਝ ਲੋਕ ਇਹ ਵੀ ਕਹਿ ਰਹੇ ਹੈਗੇ ਆ ਕਿ ਪੈਲਟ ਗਨਸ ਵੀ ਚਲਾਈਆਂ ਜਾ ਰਹੀਆਂ ਹੈਗੀਆਂ, ਜਿਹੜਾ ਛਰਰੇ ਛੱਡਦੀਆਂ ਹੈਗੀਆਂ ਔਰ ਉਹ ਉਹਨਾਂ ਦੇ ਸਰੀਰ ਦੇ ਵਿੱਚ ਘੁੱਸੇ ਹੋਏ, ਉਹਦੇ ਫੋਟੋਆਂ ਵੀ ਸੋਸ਼ਲ ਮੀਡੀਆਜ਼ ਦੇ ਉੱਤੇ ਮੈਨੂੰ ਪਈਆਂ ਹੈਗੀਆਂ। ਮੈਨੂੰ ਪਤਾ ਨਹੀਂ ਉਹ ਕਿੰਨੀਆਂ ਠੀਕ ਹੈ, ਗਲਤ ਹੈ, ਪਰ ਇਹ ਸੱਚਾਈ ਤਾਂ ਹੈ ਕਿ ਉੱਥੇ ਹਜ਼ਾਰਾਂ ਬੱਚੇ ਔਰ ਅਦਰ ਫਾਰਮਰਸ, ਜਿਹੜੇ ਦੂਸਰੇ ਫਾਰਮਰਸ ਹੈਗੇ ਆ, ਉਹ ਹਰਿਆਣਾ ਪੰਜਾਬ ਬਾਰਡਰ ਦੇ ਉੱਤੇ ਵੇਟ ਕਰ ਰਹੇ ਹੈਗੇ ਆ ਕਿ ਕਦੋਂ ਇਹ ਕਿਸਾਨ ਲੀਡਰ Pandher ਔਰ Dallewal ਉਹਨਾਂ ਨੂੰ ਕਹਿਣ ਔਰ ਉਹ ਦਿੱਲੀ ਵੱਲ ਨੂੰ ਜਾਣ। ਇਹ Pandher ਔਰ Dallewal ਸਮਝ ਨਹੀਂ ਰਹੇ ਹੈਗੇ। ਇਹ ਹਰ ਰੋਜ਼ ਇਹ ਕਹਿ ਕਹਿ ਕੇ ਕਿ ਸਰਕਾਰ ਨਾਲ ਮੀਟਿੰਗ ਹੋ ਰਹੀ ਹੈ, ਮੀਟਿੰਗ ਹੋ ਰਹੀ ਹੈ, ਮੀਟਿੰਗ ਹੋ ਰਹੀ ਹੈ, ਇਹਨੂੰ ਪ੍ਰੋਟੈਸਟ ਨੂੰ ਡਿਲੇ ਕਰਦੇ ਜਾ ਰਹੇ। ਉਹਨਾਂ ਨੂੰ ਇਹ ਸਮਝ ਨਹੀਂ ਆ ਰਹੀ ਹੈਗੀ ਕਿ ਜਿੰਨੀ ਦੇਰ ਤੱਕ ਇਹ ਪ੍ਰੋਟੈਸਟ ਦਿੱਲੀ ਨਹੀਂ ਹੋਏਗਾ, ਉਨੀ ਦੇਰ ਤੱਕ ਇਸ ਦਾ ਕੋਈ ਵੀ ਫਾਇਦਾ ਹੋਣ ਵਾਲਾ ਨਹੀਂ ਹੈਗਾ। ਉਹ ਜਿੰਨੀਆਂ ਹਜ਼ਾਰ ਮੀਟਿੰਗਾਂ ਕਰ ਲੈਣ, ਚਾਹੇ ਚੰਡੀਗੜ੍ਹ ਦੇ ਵਿੱਚ ਬਹਿ ਕੇ ਸਰਕਾਰੀ ਮਿਨਿਸਟਰਾਂ ਦੇ ਨਾਲ, ਕੋਈ ਉਹਦਾ ਫਾਇਦਾ ਹੋਣ ਵਾਲਾ ਨਹੀਂ ਹੈਗਾ। ਉਹਨਾਂ ਨੂੰ ਇਮੀਡੀਏਟਲੀ ਦਿੱਲੀ ਆਉਣਾ ਚਾਹੀਦਾ ਹੈਗਾ। ਅਗਰ ਉਹਨਾਂ ਨੇ ਦਿੱਲੀ ਨਹੀਂ ਆਉਣਾ ਤਾਂ ਬਹਾਨੇ ਕਿਉਂ ਲਗਾ ਰਹੇ ਹੈਗੇ ਆ ਕਿ ਅੱਜ ਮੀਟਿੰਗ ਕਰਾਂਗੇ, ਕੱਲ੍ਹ ਮੀਟਿੰਗ ਕਰਾਂਗੇ? ਹਾਲੇ ਅੱਜ 21 ਤਰੀਕ ਹੈ, ਅੱਗੇ ਹੋਰ ਪੋਸਟਪੋਨ ਕਰ ਦਿੱਤਾ ਹੈਗਾ ਦਿੱਲੀ ਜਾਣਾ। ਅੱਜ ਉਹਨਾਂ ਨੇ ਕਿਹਾ ਸੀ ਕਿ ਸਵੇਰੇ 11 ਵਜੇ ਅਸੀਂ ਦਿੱਲੀ ਵੱਲ ਰਵਾਨਾ ਹੋ ਜਾਵਾਂਗੇ। ਜਦੋਂ ਉਹਨਾਂ ਨੇ ਅੱਗੇ ਪੁਲਿਸ ਦੇਖੀ ਔਰ ਉਹ ਬੈਰੀਕੇਡਸ ਜਾਂ ਉਹ ਦੀਵਾਰਾਂ ਸੀਮੈਂਟ ਦੀਆਂ ਦੇਖੀਆਂ, ਲੱਤਾਂ ਉਹਨਾਂ ਦੀਆਂ ਕੰਬਣੀਆਂ ਸ਼ੁਰੂ ਹੋ ਗਈਆਂ ਸੀ। ਇਸ ਲਈ ਉਹਨਾਂ ਨੇ ਇੱਕ ਬਹਾਨਾ ਲਗਾਇਆ। ਤੁਸੀਂ ਇਹ ਨੋਟ ਕੀਤਾ ਹੋਏਗਾ, ਜਦੋਂ ਉਹ ਉੱਪਰ ਚੜ੍ਹ ਕੇ ਭਾਸ਼ਣ ਦੇ ਰਹੇ ਸੀ ਕਿ 11 ਅਸੀਂ ਅੱਗੇ ਹੁਣ ਵਧਣਾ ਹੈਗਾ, 11 ਵੱਜ ਗਏ ਹੈਗੇ ਆ, ਉਹ ਉਸ ਵੇਲੇ ਵੀ ਕਹਿ ਰਹੇ ਸੀ ਕਿ ਸਰਕਾਰ ਕੋਲ ਹਾਲੇ ਵੀ ਟਾਈਮ ਹੈ, ਹਾਲੇ ਵੀ ਸਾਨੂੰ ਕੋਈ ਮੈਸੇਜ ਭੇਜ ਦਿਓ। ਦੇ ਵਰ ਬੈਗਿੰਗ, ਮਤਲਬ ਕਿ ਉਹਨਾਂ ਦੇ ਅੱਗੇ ਭੀਖ ਮੰਗ ਰਹੇ ਸੀ ਕਿ ਕਿਸੇ ਤਰ੍ਹਾਂ ਸਾਨੂੰ ਕੋਈ ਮੈਸੇਜ ਦੇ ਦਿਓ ਤਾਂ ਕਿ ਅਸੀਂ ਰੁਕ ਜਾਈਏ। ਉਹੀਓ ਹੋਇਆ, ਉਹਨਾਂ ਨੇ ਇੱਕ ਮੈਸੇਜ ਟਵਿੱਟਰ ਦੇ ਉੱਤੇ ਜਾਂ ਕਿਸ ਤਰ੍ਹਾਂ ਮਿਨਿਸਟਰਾਂ ਨੇ ਪਾਤਾ, ਇਸ ਤਰ੍ਹਾਂ ਉਹ ਰੁਕ ਗਏ ਹੈਗੇ ਹੁਣ ਉੱਥੇ।
ਜੇਕਰ ਤੁਸੀਂ ਨਹੀਂ ਜਾਣਾ ਦਿੱਲੀ, ਤਾਂ ਇਹ ਵਿਚਾਰੇ ਜਿਹੜੇ ਬੱਚੇ ਹੈਗੇ ਔਰ ਹੋਰ ਕਿਸਾਨ ਹੈਗੇ ਆ, ਉਹਨਾਂ ਨੂੰ ਕਹੋ ਆਪਣੇ ਘਰ ਵਾਪਸ ਜਾਓ। ਉੱਥੇ ਕਿਉਂ ਉਹਨਾਂ ਨੂੰ ਮਰਵਾ ਰਹੇ ਹੋ? ਤਾਂ ਇਹਨਾਂ ਦਾ ਬਿਲਕੁਲ ਵੀ ਟਰਸਟ, ਇਹਨਾਂ ਦੇ ਉੱਤੇ ਬਿਲਕੁਲ ਭਰੋਸਾ ਕਰਨ ਦੀ ਜ਼ਰੂਰਤ ਨਹੀਂ ਹੈਗੀ, Dallewal ਔਰ Pandher ਦੇ ਉੱਤੇ। ਇਹ ਦੋ ਹੀ ਹੈਗੇ ਆ, ਹੋਰ ਇਹਨਾਂ ਦੇ ਨਾਲ ਕੋਈ ਨਹੀਂ ਹੈਗਾ। ਇਹ ਦੋ ਚਾਰ ਹੋਰ ਪ੍ਰੈਸ ਕਾਨਫਰੰਸ ਦੇ ਵਿੱਚ ਇੱਧਰ ਉੱਧਰੋਂ ਇਕੱਠੇ ਕਰਕੇ ਬਿਠਾ ਲੈਂਦੇ ਹੈਗੇ ਆ, ਉਹਨਾਂ ਦੇ ਨਾਲ ਹੋਰ ਕੋਈ ਵੀ ਨਹੀਂ ਹੈਗਾ। ਔਰ ਤੁਸੀਂ ਉਹਨਾਂ ਕੋਲ ਜਿਹੜੇ ਕਿਸਾਨ, ਆਰਡੀਨਰੀ ਕਿਸਾਨ ਹੈਗੇ ਆ, ਉਹਨਾਂ ਨੂੰ ਸਭ ਤੋਂ ਪਹਿਲੇ ਇਹ ਕਹੋ ਕਿ ਜਿਹੜੀ ਮੀਟਿੰਗ ਉੱਥੇ ਮਿਨਿਸਟਰਾਂ ਨਾਲ ਕਰ ਰਹੇ ਹੈ, ਉਹਦੀ ਰਿਕਾਰਡਿੰਗ ਉਹ ਪਬਲਿਕ ਕਰਨ, ਉਹਨੂੰ ਬਾਹਰ ਲਿਆ ਕੇ ਰਿਲੀਜ਼ ਕਰਨ ਉਹਦੀ ਰਿਕਾਰਡਿੰਗ ਪੂਰੀ ਮੀਟਿੰਗ ਦੀ। ਔਰ ਬੈਟਰ ਇਹ ਹੋਏਗਾ ਕਿ ਉਹਦੀ ਲਾਈਵ ਸਟ੍ਰੀਮ ਕਰਨ, ਲਾਈਵ ਸਟ੍ਰੀਮ ਕਰਨ ਉਹਦੀ, ਤਾਂ ਕਿ ਸਾਰੇ ਕਿਸਾਨ ਦੇਖ ਸਕਣ ਕਿ ਉੱਥੇ ਕਹਿੰਦੇ ਆ ਕਿ ਇਹਨਾਂ ਦੀ ਆਵਾਜ਼ ਨਹੀਂ ਨਿਕਲਦੀ। ਗੱਲ ਕਰਦੇ ਕਰਦੇ ਮਿਨਿਸਟਰ ਖੜੇ ਹੋ ਜਾਂਦੇ ਆ ਕਿ ਤੁਸੀਂ ਹੁਣ ਡਿਸਾਈਡ ਕਰ ਲਓ, ਅਸੀਂ ਇੰਨਾ ਹੀ ਦੇਣਾ ਹੈਗਾ, ਜੋ ਅਸੀਂ ਕਹਿ ਦਿੱਤਾ ਬਸ ਉਹ ਫਾਈਨਲ ਹੈ। ਇਸ ਤਰ੍ਹਾਂ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹੈਗੇ ਅੰਦਰ ਮੀਟਿੰਗਾਂ ਦੇ ਵਿੱਚ। ਜਿੰਨੀ ਦੇਰ ਤੱਕ ਉਹਦੀ ਲਾਈਵ ਸਟ੍ਰੀਮ ਨਹੀਂ ਹੋਏਗੀ, ਤੁਹਾਨੂੰ ਮੀਟਿੰਗਾਂ ਦੀ ਸੱਚਾਈ ਦਾ ਨਹੀਂ ਪਤਾ ਚੱਲੇਗਾ ਬਿਲਕੁਲ ਵੀ, ਅੰਦਰ ਉਹ ਕੀ ਕਰ ਰਹੇ ਔਰ ਤੁਹਾਨੂੰ ਮਰਵਾਈ ਜਾ ਰਹੇ ਹੈ। ਤਾਂ ਇਸ ਲਈ ਇਹਨਾਂ ਦੇ ਉੱਤੇ ਭਰੋਸਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਔਰ ਇੱਕ ਹੋਰ ਮੈਂ ਸਲਾਹ ਦੇਣਾ ਚਾਹੁੰਦਾ ਹੈਗਾ, ਮੈਂ ਦੂਰ ਬੈਠਾ ਹੋਇਆ ਦਿੱਲੀ, ਪਹਿਲੇ ਮੈਂ ਟ੍ਰਿਬਿਊਨ ਦੇ ਵਿੱਚ ਲਿਖਦਾ ਸੀ ਚੰਡੀਗੜ੍ਹ, ਔਰ ਮੈਂ ਪੰਜਾਬ ਯੂਨੀਵਰਸਿਟੀ 'ਚ ਪੜ੍ਹਿਆ ਹੋਇਆ ਹਾਂ। ਹੁਣ ਮੈਂ ਦਿੱਲੀ ਬੈਠਾ ਹੋਇਆ, ਮੈਂ ਉੱਥੇ ਮੇਰਾ ਆਉਣਾ ਮੁਸ਼ਕਿਲ ਹੈਗਾ because of many other reasons. ਤਾਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ ਜਿਹੜੇ ਕੁਛ ਆਰਡੀਨਰੀ ਕਿਸਾਨ ਹੈਗੇ ਆ, ਪੰਜਾਬ ਤੋਂ ਆਏ ਆ ਜਾਂ ਹਰਿਆਣੇ ਤੋਂ ਆਏ ਜਾਂ ਕਿਧਰੋਂ ਹੋਰ ਵੀ ਹੈਗੇ ਆ, ਆਰਡੀਨਰੀ ਕਿਸਾਨ ਜਿਹੜੇ ਹੈਗੇ ਆ ਜਾਂ ਯੂਥ ਲੀਡਰਸ ਹੈਗੇ ਆ, ਜਿਹੜੇ ਓਨੈਸਟ ਹੈਗੇ ਆ, ਇਮਾਨਦਾਰ ਹੈਗੇ ਆ, ਉਹਨਾਂ ਨੂੰ ਮੀਟਿੰਗ ਦੇ ਵਿੱਚ ਜ਼ਰੂਰ ਬਿਠਾਓ। ਆਰਡੀਨਰੀ ਹੋਣੇ ਚਾਹੀਦੇ, ਉਹ ਕੋਈ ਕਿਸਾਨ ਨੇਤਾ ਟਾਈਪ ਉਹਨਾਂ ਤੇ ਲੇਬਲ ਨਹੀਂ ਲੱਗਾ ਹੋਣਾ ਚਾਹੀਦਾ। ਉਹ ਬਾਹਰ ਆ ਕੇ ਸੱਚਾਈ ਦੱਸਣ ਮੀਟਿੰਗ ਦੀ। ਇਹ ਤੁਹਾਨੂੰ ਵਿੱਚ ਲੈ ਕੇ ਨਹੀਂ ਜਾ ਰਹੇ ਹੈਗੇ, ਇਹ ਅੰਦਰ ਪਤਾ ਨਹੀਂ ਕੀ ਛੁਪ ਕੇ ਮੀਟਿੰਗ ਕਰ ਰਹੇ, ਸੀਕ੍ਰੇਟ ਮੀਟਿੰਗਸ ਕਰ ਰਹੇ ਹੈਗੇ ਆ, ਉਹਦਾ ਕੋਈ ਵੀ ਬਾਹਰ ਰਿਕਾਰਡ ਨਹੀਂ ਹੈਗਾ। ਔਰ ਪਹਿਲੇ ਵੀ ਤੁਸੀਂ ਦੇਖਿਆ ਹੋਏਗਾ, ਜਿਸ ਵੇਲੇ ਇਹ ਬਾਰਡਰਸ ਦੇ ਉੱਤੇ, ਦਿੱਲੀ ਦੇ ਬਾਰਡਰ ਦੇ ਉੱਤੇ ਇਹਨਾਂ ਨੇ 20 ਔਰ 21 ਦੇ ਵਿੱਚ ਅੰਦੋਲਨ ਕੀਤਾ ਸੀ, ਉਸ ਵੇਲੇ ਵੀ 30 40 ਮੀਟਿੰਗਾਂ ਸਰਕਾਰ ਨਾਲ ਕਰ ਲਈਆਂ, ਉਹਦੇ ਕੋਈ ਫਾਇਦਾ ਨਹੀਂ ਹੋਇਆ, ਬਿਲਕੁਲ ਕੋਈ ਫਾਇਦਾ ਨਹੀਂ ਹੋਇਆ। ਔਰ ਨਾ ਹੀ ਉਹਨਾਂ ਦਾ ਅੱਜ ਤੱਕ ਕੋਈ ਰਿਕਾਰਡ ਹੈਗਾ। ਹੁਣ ਇੱਕ ਦੂਸਰੇ ਦੇ ਉੱਤੇ ਬਲੇਮ ਲਗਾਈ ਜਾ ਰਿਹਾ ਕਿ ਉਹ ਪੈਸੇ ਖਾ ਗਿਆ, ਉਹ ਪੈਸੇ ਖਾ ਗਿਆ। ਤੇ ਇਹ ਫਾਰਮ ਲੀਡਰ ਜਿਹੜੇ ਹੈਗੇ ਬੜੇ ਡਿਸਓਨੈਸਟ ਹੈਗੇ ਆ, ਇਹਨਾਂ ਦੇ ਉੱਤੇ ਬਿਲਕੁਲ ਤੁਸੀਂ ਭਰੋਸਾ ਨਾ ਕਰੋ। ਔਰ ਮੈਂ ਇਹਦੇ ਬਾਰੇ ਕਾਫੀ ਲਿਖ ਰਿਹਾ ਹੈਗਾ ਔਰ ਇੰਟਰਨੈਸ਼ਨਲ ਮੈਂ ਤੁਹਾਨੂੰ ਦੱਸ ਦਿੰਦਾ ਹੈਗਾ, ਮੈਂ ਯੂਨਾਈਟਿਡ ਨੇਸ਼ਨਸ ਦੇ ਨਾਲ ਵੀ ਕੰਮ ਕੀਤਾ ਹੈਗਾ, ਯੂਨੀਡੋ ਦੇ ਨਾਲ, United Nation Industrial Development Organisation ਦੇ ਨਾਲ as a digital media expert. ਤਾਂ ਮੈਂ ਯੂਨਾਈਟਿਡ ਨੇਸ਼ਨ ਦੇ ਵਿੱਚ ਵੀ ਇੱਕ ਪਟੀਸ਼ਨ ਪਾਈ ਹੈਗੀ ਹੈ ਕਿ ਜਿਹੜੇ ਪੰਜਾਬ ਦੇ ਕਿਸਾਨ ਹੈਗੇ ਆ, ਉਹਨਾਂ ਦੇ ਹਿਊਮਨ ਰਾਈਟਸ, ਸਭ ਤੋਂ ਪਹਿਲੀ ਚੀਜ਼ ਹੈ ਹਿਊਮਨ ਰਾਈਟਸ। ਇਹਨਾਂ ਨੂੰ ਕੋਈ ਦੇਖੋ 10 12 ਡਿਮਾਂਡਸ ਹੈ, ਸਿਰਫ ਐਮਐਸਪੀ ਤੇ ਹੀ ਅਟਕ ਗਏ ਹੈ। ਇਹ ਸਿਰਫ ਐਮਐਸਪੀ ਦੀ ਗੱਲ ਕਰਦੇ ਜਾ ਰਹੇ ਬਾਰ-ਬਾਰ।
ਅਰੇ ਬਾਕੀ ਜਿਹੜੇ ਉੱਥੇ ਬੰਦੇ ਮਰ ਰਹੇ ਹੈਗੇ ਹੁਣ ਜਾਂ ਪਹਿਲਾਂ ਲਖੀਮਪੁਰ ਖੀਰੀ ਦੇ ਵਿੱਚ, ਯੂਪੀ ਦੇ ਵਿੱਚ ਮਰੇ ਆ, ਉਹਨਾਂ ਦੀ ਗੱਲ ਕਰੋ ਤੁਸੀਂ। ਤੁਸੀਂ ਆਪਣਾ ਐਮਐਸਪੀ ਐਮਐਸਪੀ ਕਰੀ ਜਾ ਰਹੇ ਹੈਗੇ ਹੋ। ਹੋਰ ਕਿਸਾਨਾਂ ਦੇ ਉੱਤੇ ਇੰਨੇ ਕੇਸਿਸ ਝੂਠੇ ਪਾਏ ਹੋਏ ਹੈਗੇ ਆ, ਉਹ ਹਾਲੇ ਉਹਨਾਂ ਦਾ ਟਰਾਇਲ ਸ਼ੁਰੂ ਹੋਣਾ ਜਾਂ ਟਰਾਇਲ ਸ਼ੁਰੂ ਹੋ ਗਿਆ, ਉਹ ਵਿਚਾਰੇ ਉੱਥੇ ਕੋਰਟਾਂ ਦੇ ਚੱਕਰ ਮਾਰਦੇ ਮਾਰਦੇ ਮਾਰਦੇ। ਤੁਸੀਂ ਉਹ ਡਿਮਾਂਡਾਂ ਪਹਿਲੇ ਰੱਖੋ ਹਿਊਮਨ ਰਾਈਟਸ ਦੇ ਨਾਲ ਰਿਲੇਟਡ ਜਿਹੜੀਆਂ ਹੈਗੀਆਂ। ਤੁਸੀਂ ਐਮਐਸਪੀ, ਇਹਨਾਂ ਨੂੰ ਬਿਲਕੁਲ ਕੁਝ ਨੌਲੇਜ ਨਹੀਂ ਹੈਗੀ, ਇਹਨਾਂ ਤੋਂ ਪਿੱਛਾ ਛੁਡਵਾ ਲਓ ਜਿੰਨੀ ਛੇਤੀ ਹੋ ਸਕਦਾ। ਇਹ ਨਹੀਂ ਤਾਂ ਹੋਰ ਕਿੰਨੇ ਕਿਸਾਨਾਂ ਨੂੰ ਮਰਵਾਉਣਗੇ। ਹੁਣ ਹੋ ਸਕਦਾ ਔਰਤਾਂ ਵੀ ਆਉਣ, ਉਹਨਾਂ ਨੂੰ ਵੀ ਵਿਚਾਰੀਆਂ ਨੂੰ ਇਹ ਮਰਵਾਉਣਗੇ ਜਾਂ ਉਹਨਾਂ ਤੇ ਪੁਲਿਸ ਅਟੈਕ ਕਰੇਗੀ। ਤੁਸੀਂ ਇਹਨਾਂ ਦੇ ਪਿੱਛੇ ਬਿਲਕੁਲ ਨਾ ਲੱਗੋ, ਇਹ ਤੁਹਾਨੂੰ ਧੋਖਾ ਦੇ ਰਹੇ ਹੈਗੇ ਆ ਬਿਲਕੁਲ। Pandher, Dallewal ਔਰ ਹੋਰ ਇੱਕ ਇਹਨਾਂ ਦਾ ਇੱਕ ਕਲਿੱਕ ਹੈਗਾ, ਯਾਨੀ ਕਿ ਗਰੁੱਪ ਹੈਗਾ ਛੋਟਾ ਜਿਹਾ ਕੋਈ, ਐਸੇ ਤਿੰਨ ਚਾਰ ਹੋਰ ਹੈਗੇ ਆ। ਹਰ ਰੋਜ਼ ਉਹ ਕਹਿੰਦੇ ਹੈਗੇ ਤੁਹਾਡੇ ਸਾਹਮਣੇ ਆ ਕੇ ਕਿ ਅਸੀਂ 11 ਤਰੀਕ ਨੂੰ ਚਲੇ, 11 ਵਜੇ ਚਲੇ ਜਾਣਾ, ਅੱਜ 21 ਤਰੀਕ ਨੂੰ, ਅੱਜ ਇੰਨੀ ਤਰੀਕ ਨੂੰ, 18 ਨੂੰ ਚਲੇ ਜਾਣਾ, 11 ਨੂੰ ਚਲੇ ਜਾਣਾ। ਹਰ ਰੋਜ਼ ਉਹ ਮੀਟਿੰਗ ਦੀ ਵੇਟ ਕਰਦੇ ਰਹਿੰਦੇ ਇੱਕ ਸਰਕਾਰ ਦੇ ਨਾਲ। ਸਰਕਾਰ ਤੋਂ ਇਹਨਾਂ ਨੇ ਕੀ ਲੈਣਾ? ਜੇਕਰ ਮੀਟਿੰਗ ਕਰਨੀ ਵੀ ਹੈ, ਤੁਸੀਂ ਦਿੱਲੀ ਆ ਕੇ ਕਰੋ, ਦਿੱਲੀ ਉੱਥੇ ਮੋਰਚਾ ਲਗਾਓ ਆਪਣਾ ਦਿੱਲੀ ਆ ਕੇ, ਔਰ ਫਿਰ ਸਰਕਾਰ ਨਾਲ ਮੀਟਿੰਗਾਂ ਕਰਦੇ ਰਹੋ ਜੇ ਕਰਨੀਆਂ। ਮੀਟਿੰਗਾਂ 'ਚੋਂ ਕੁਝ ਨਿਕਲਣਾ ਨਹੀਂ ਹੈ ਵੈਸੇ। ਇਹ ਜਿੰਨੀ ਦੇਰ ਤੱਕ ਇਹ, ਔਰ ਸਰਕਾਰ ਨੂੰ ਕੋਈ ਤੁਹਾਡੇ ਪ੍ਰੋਟੈਸਟ ਦਾ ਡਰ ਨਹੀਂ ਹੈਗਾ, ਇਹ ਵੀ ਤੁਹਾਨੂੰ ਦੱਸ ਦਿੰਦਾ ਹੈਗਾ, ਕਿਉਂਕਿ ਸਰਕਾਰ ਜਿਹੜੀ ਹੈਗੀ ਆ, ਉਹ ਈਵੀਐਮ ਦੇ ਨਾਲ ਬਣਦੀ ਹੈਗੀ ਆ। ਅਗਰ ਵੋਟਾਂ ਦਾ ਡਰ ਹੁੰਦਾ ਤਾਂ ਹੁਣ ਤੱਕ ਤੁਹਾਡੀਆਂ ਸਾਰੀਆਂ ਡਿਮਾਂਡਸ ਮੰਨ ਲਈਆਂ ਹੋਣੀਆਂ ਸੀ। ਈਵੀਐਮ ਦੇ ਨਾਲ ਜੇਕਰ ਜਿੱਤਣਾ ਹੈਗਾ ਤਾਂ ਕਿਸੇ ਪ੍ਰੋਟੈਸਟ ਦਾ, ਤੁਸੀਂ ਦੇਖ ਲਓ, ਇਹ ਸੀਏਏ ਦਾ, ਐਂਟੀ ਸੀਏਏ ਦਾ ਪ੍ਰੋਟੈਸਟ ਹੋਇਆ, ਉਹ ਫੇਲ। ਇਹ ਕੁੜੀਆਂ ਰੈਸਲਰਸ ਨੇ ਪ੍ਰੋਟੈਸਟ ਕੀਤਾ, ਉਹ ਫੇਲ। ਹੋਰ ਜਿੰਨੇ ਵੀ ਪ੍ਰੋਟੈਸਟ ਹੋਏ ਹੈਗੇ ਆ ਇੱਥੇ, ਜੋ ਅਗਨੀਵੀਰ ਉਹ ਮਿਲਟਰੀ ਵਾਲਿਆਂ ਦਾ ਉਹ ਪ੍ਰੋਟੈਸਟ ਹੋਇਆ, ਉਹ ਫੇਲ। ਈਵੀਐਮ ਵਾਲਾ ਪ੍ਰੋਟੈਸਟ ਹੋ ਰਿਹਾ, ਉਹ ਫੇਲ। ਸਾਰੇ ਪ੍ਰੋਟੈਸਟ ਫੇਲ ਹੈਗੇ ਆ। ਪਰ ਹੋਰ ਤੁਹਾਡੇ ਕੋਲ ਇਸ ਵੇਲੇ ਕੋਈ ਆਪਸ਼ਨ ਨਹੀਂ ਹੈਗਾ। You will have to come to Delhi and protest in or around Delhi. ਸਿਰਫ ਇੱਕੋ ਹੀ, ਉਹ ਹਜ਼ਾਰਾਂ ਜਿਸ ਤਰ੍ਹਾਂ ਪਹਿਲੇ ਕੈਂਪਿੰਗ ਕੀਤੀ ਸੀ, ਉਸ ਤਰ੍ਹਾਂ ਹੀ ਦੁਬਾਰਾ ਕਰਨੀ ਪੈਣੀ ਹੈਗੀ ਹੈ। ਉਹ ਇੱਕ ਸਿਰਫ ਆਪਸ਼ਨ ਹੈਗਾ ਤੁਹਾਡੇ ਕੋਲ। ਹੋਰ ਜੇਕਰ ਤੁਸੀਂ ਉੱਥੇ Shambhu Border ਤੇ ਜਾਂ ਉੱਥੇ ਹਰਿਆਣਾ ਪੰਜਾਬ ਬਾਰਡਰ ਤੇ ਵੇਟ ਕਰਦੇ ਰਹੋਗੇ, ਉੱਥੇ ਇਹ ਤੁਹਾਨੂੰ ਮਰਵਾ ਦੇਣਗੇ ਇਹ ਕਿਸਾਨ ਲੀਡਰ ਜਿਹੜੇ ਹੈਗੇ, ਸੋ ਕਾਲਡ ਲੀਡਰਸ, ਇਹ ਮਰਵਾ ਦੇਣਗੇ ਤੁਹਾਨੂੰ ਉੱਥੇ। ਤਾਂ ਤੁਹਾਨੂੰ ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਹੈਗਾ ਵਾਂ ਕਿ ਤੁਸੀਂ ਇਹਨਾਂ ਦੇ ਉੱਤੇ ਭਰੋਸਾ ਬਿਲਕੁਲ ਅੱਖਾਂ ਬੰਦ ਕਰਕੇ ਨਾ ਕਰੋ। ਔਰ ਜੇ ਤੁਸੀਂ ਆਉਣਾ ਚਾਹੁੰਦੇ ਹੋ ਦਿੱਲੀ ਔਰ ਆ ਸਕਦੇ ਹੋ। ਔਰ ਹੋਰ ਵੀ ਦੱਸਦਾ ਹਾਂ ਤੁਹਾਨੂੰ, ਇਹ ਕੋਈ ਬੈਰੀਕੇਡਸ ਵਗੈਰਾ ਤੋੜਨ ਦੀ ਜ਼ਰੂਰਤ ਨਹੀਂ ਹੈਗੀ। ਤੁਸੀਂ ਪੈਦਲ ਵੀ ਆ ਸਕਦੇ ਹੈਗੇ ਹੋ ਜਾਂ ਹੋਰ ਵਹੀਕਲਸ ਲੈ ਕੇ ਆ ਸਕਦੇ ਹੈਗੇ ਹੋ ਦਿੱਲੀ, ਔਰ ਕੈਂਪ ਕਰ ਦਿਓ ਦਿੱਲੀ ਆ ਕੇ। ਫਿਰ ਹਮੇਸ਼ਾ ਲਈ ਥੋੜ੍ਹਾ ਇਹ ਬੰਦ ਕਰਕੇ ਰੱਖਣਗੇ ਰਸਤੇ, ਹੋਰ ਲੋਕਾਂ ਨੂੰ ਕਿੰਨੀ ਪਰੇਸ਼ਾਨੀ। ਤਾਂ ਜਿਸ ਵੇਲੇ ਵੀ 8-10 ਦਿਨ ਦੇ ਬਾਅਦ ਉਹ ਖੋਲ੍ਹਣਗੇ ਤਾਂ ਆਪਣੇ ਟਰੈਕਟਰ ਟਰਾਲੀਆਂ ਲੈ ਕੇ ਆ ਜਾਣਾ ਤੁਸੀਂ।
ਥੋੜ੍ਹੇ ਥੋੜ੍ਹੇ ਕਰਕੇ, ਯਾਨੀ ਕਿ ਇਕੱਠੇ ਆਉਣ ਦੀ ਜ਼ਰੂਰਤ ਨਹੀਂ ਹੈਗੀ। ਜਿਸ ਤਰ੍ਹਾਂ ਅੱਜ 15-20 ਅੱਜ ਆ ਗਈਆਂ, ਥੋੜ੍ਹੇ ਥੋੜ੍ਹੇ ਵਕਤ ਦਾ ਡਿਫਰੈਂਸ ਪਾ ਕੇ ਵਿੱਚ ਥੋੜ੍ਹੀਆਂ ਕੱਲ੍ਹ ਆ ਗਈਆਂ, ਥੋੜ੍ਹੀਆਂ ਪਰਸੋਂ ਆ ਗਈਆਂ, ਇਸ ਤਰ੍ਹਾਂ ਹੌਲੀ ਹੌਲੀ ਉੱਥੇ ਤੁਸੀਂ ਆਪਣਾ ਕੈਂਪਿੰਗ ਕਰਨੀ ਸ਼ੁਰੂ ਕਰੋ। ਤਾਂ ਇਹਨਾਂ ਦੇ ਪਿੱਛੇ ਬਿਲਕੁਲ ਨਾ ਲੱਗੋ ਜੇਕਰ, ਔਰ ਆਪਣਾ ਕੋਈ ਨਵਾਂ ਲੀਡਰ ਚੁਣੋ ਜਿਹੜਾ ਸਿਰਫ ਕਿਸਾਨਾਂ ਦੀ ਗੱਲ ਕਰਦਾ ਹੋਏ। ਇਹ ਜਿਹੜੇ ਹੈਗੇ ਆ, ਇਹ ਸੋ ਕਾਲਡ ਲੀਡਰ ਜਿਹੜੇ ਹੈਗੇ ਆ, ਇਹ ਬਿਲਕੁਲ ਪੁਰਾਣੇ ਹੋ ਚੁੱਕੇ ਆ, ਘਸ ਗਏ ਹੈਗੇ, ਰਿਟਾਇਰ ਹੋ ਚੁੱਕੇ ਆ, ਇਹਨਾਂ ਕੋਲੋਂ ਕੁਝ ਨਹੀਂ ਹੋਣਾ ਹੈਗਾ। ਤਾਂ ਨਵਾਂ ਲੀਡਰ ਕੋਈ ਚੁਣੋ ਜਿਹੜਾ ਸੈਲਫਲੈਸ ਕੰਮ ਕਰੇ, ਯਾਨੀ ਕਿ ਆਪਣੇ ਬਾਰੇ ਨਾ ਸੋਚ ਕੇ ਦੂਸਰਿਆਂ ਦੇ ਬਾਰੇ ਸੋਚ ਕੇ ਕੰਮ ਕਰੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਚਾਹੁੰਦਾ। ਬਾਕੀ ਮੈਂ ਵੈਸੇ ਲਿਖਣ ਵਾਲਾ, ਮੈਂ ਨਿਊਜ਼ਪੇਪਰ 'ਚ ਲਿਖਣ ਵਾਲਾ ਜਰਨਲਿਸਟ ਹਾਂ। ਮੈਨੂੰ ਵੀਡੀਓ ਵਗੈਰਾ ਜ਼ਿਆਦਾ ਨਹੀਂ ਬਣਾਉਣੇ ਆਉਂਦੇ, ਪਰ ਜੋ ਮੈਂ ਲਿਖਿਆ ਹੈਗਾ ਉਹ ਵੀਡੀਓ ਦੇ ਥੱਲੇ ਮੈਂ ਲਿੰਕ ਛੱਡ ਦਾਂਗਾ। ਕੁਝ ਹਿੰਦੀ ਦੇ ਵਿੱਚ, ਕੁਝ ਪੰਜਾਬੀ ਦੇ ਵਿੱਚ, ਕੁਝ ਇੰਗਲਿਸ਼ ਦੇ ਵਿੱਚ ਮੈਂ ਲਿਖਿਆ ਹੋਇਆ। ਉਹਦੇ ਲਿੰਕ ਤੁਸੀਂ ਕਲਿੱਕ ਕਰੋਗੇ ਤਾਂ ਤੁਸੀਂ ਉਹਨੂੰ ਪੜ੍ਹ ਸਕਦੇ ਹੈਗੇ ਹੋ। ਤਾਂ ਅੱਜ ਦੇ ਵੀਡੀਓ ਵਿੱਚ ਮੈਂ ਤੁਹਾਨੂੰ ਇੰਨਾ ਹੀ ਕਹਿਣਾ ਸੀ। Thanks for watching.